ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਦੋਸਤੋ, ਅੱਜ ਤੁਹਾਡੇ ਲਈ ਆਪਾਂ ਮੁਰਾ ਨਸਲ ਦੀ ਦੂਜੇ ਸੂਏ ਝੋਟੀ ਲੈ ਕੇ ਆਏ ਹਾਂ। ਇਹ ਆਪਣੇ ਕੋਲ ਖੜੀ ਆ। ਤੇ ਜੇ ਗੱਲ ਕਰੋ ਦੋਸਤੋ ਇਹਦੇ ਸੂਏ ਦੀ, ਤੇ ਇਹ ਦੂਜੇ ਸੂਏ ਸੂਈ ਆ, 11 ਦਿਨ ਹੋ ਗਏ ਸੂਈ ਨੂੰ। ਤੇ ਦੋਸਤੋ, ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਧਾਰਾਂ ਬਿਲਕੁਲ ਓਕੇ ਆ। ਤੇ ਦੁੱਧ ਦੀ ਗੱਲ ਕਰੀਏ ਦੋਸਤੋ, ਤੇ ਦੁੱਧ ਇਹਦਾ 10 ਤੋਂ 11 ਲੀਟਰ ਦੁੱਧ ਆਪਾਂ ਚੋਇਆ ਪਹਿਲੇ ਸੂਏ, ਤੇ ਹੁਣ ਘੱਟੋ ਘੱਟ ਦੂਸਰੇ ਸੂਏ ਮੈਲਾ ਝਾੜ ਰਹੀ ਆ ਤੇ ਦੁੱਧ 13-14 ਲੀਟਰ ਦੇ ਸਕਦੀ ਆ। ਤੇ ਆਪਾਂ ਇਹ ਸੇਲ ਕਰ ਰਹੇ ਹਾਂ, ਤੇ ਜਿਹੜੇ ਭਰਾ ਲੈਣ ਦੇ ਚਾਹਵਾਨ ਆ ਉਹ ਕੰਟੈਕਟ ਕਰ ਸਕਦੇ ਆ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਮਗਰ ਇਹਦੇ ਕੱਟਾ ਜੀ। ਤੇ ਕਰਿਓ ਭਰਾ ਸ਼ੇਅਰ ਅੱਗੇ ਭਰਾਵਾਂ ਤੀਕ। ਧੰਨਵਾਦ ਜੀ। ਤੇ ਮੈਲਾ ਦੋਸਤੋ ਝਾੜ ਰਹੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੀਲ ਸਾਊ ਆ, ਪੂਰੇ ਸ਼ੌਕੀਨ ਝੋਟੀ ਆ। ਤੇ ਹਵਾਨਾ ਤੁਸੀਂ ਦੇਖ ਸਕਦੇ ਹੋ, ਸਿੰਗਾਂ ਸੁੰਗਾਂ ਦੀ ਪੂਰੀ ਓਕੇ ਆ।